ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਜੂਨ ਦੇ ਮਹੀਨੇ ਦੀ ਸਮਾਪਤੀ ਹੋ ਰਹੀ ਹੈ, ਤੀਹ ਤਰੀਕ ਦਿਨ ਐਤਵਾਰ ਦੀ ਜਿਹੜੀ ਕਲਾਸ ਹੈ, ਹਰ ਇੱਕ ਐਤਵਾਰ ਨੂੰ ਪਿੰਡ ਬਡਾਲੇ ਲੰਗਰ ਹਾਲ ਦੇ ਵਿੱਚ ਲੱਗਦੀ ਹੈ, ਕਿਉਂਕਿ ਇੱਥੇ ਪੱਖੇ ਚੱਲਦੇ ਆ, ਫੈਸਿਲਿਟੀਆਂ ਹੈਗੀਆਂ ਗਰਮੀ ਨੂੰ ਮੁੱਖ ਰੱਖਦੇ ਹਾਂ। ਅਤੇ ਜਿਹੜਾ Khalsa Gurmat Sangeet Academy ਦੀ ਜਿਹੜੀ ਕਲਾਸ ਹੈ, ਉਹ ਹਰ ਇੱਕ ਐਤਵਾਰ ਨੂੰ ਇੱਥੇ ਲੱਗਦੀ ਹੈ। ਅਤੇ ਅੱਜ ਬੱਚੇ ਬਹੁਤ ਭਰਪੂਰ ਮਾਤਰਾ ਦੇ ਵਿੱਚ ਜਿਹੜੀ ਕਲਾਸ ਹੈ ਉਹ ਲਾ ਰਹੇ ਹੈ। ਛੋਟੇ ਬੱਚੇ ਜਿਹੜੇ ਨਵੇਂ ਆਏ ਆ, ਉਹਨਾਂ ਨੂੰ ਸਤਿੰਦਰਪਾਲ ਜੀ ਉਹ ਕਰਾ ਰਹੇ ਆ, ਮਤਲਬ ਕਿ ਆਪਣਾ ਪੈਂਤਰਾ ਕਰਾ ਰਹੇ ਆ ਅਤੇ ਨਵੇਂ ਬੱਚੇ ਪੈਂਤਰਾ ਸਿੱਖ ਰਹੇ ਆ। ਜਿਹੜੇ ਹੋਰ ਬੱਚੇ ਆ ਕਰ ਲੈਂਦੇ ਆ ਗੱਤਕਾ, ਉਹ ਗੱਤਕਾ ਕਰ ਰਹੇ ਆ। ਅੱਜ Khalsa Gurmat Sangeet Academy ਦੀ ਕਲਾਸ ਤੋਂ ਬਾਅਦ ਉਸ ਤੋਂ ਬਾਅਦ ਜਿਹੜਾ ਲੰਗਰ ਵੀ ਹੈ ਫਲਾਂ ਦਾ, ਅਲੱਗ ਅਲੱਗ ਤਰ੍ਹਾਂ ਦੇ ਜਿਹੜੇ ਫਲ ਹੈ ਉਹ ਆਏ ਆ, ਜਿੱਦਾਂ ਗੁਰਮੁਖ ਪਿਆਰਿਆਂ ਵੱਲੋਂ ਲੰਗਰ ਲਾਇਆ ਜਾ ਰਿਹਾ। ਅਸੀਂ ਬਹੁਤ ਧੰਨਵਾਦੀ ਅਤੇ ਰਿਣੀ ਹੈ ਸਾਰਿਆਂ ਦੇ ਜਿਹੜੇ ਐ ਸੇਵਾਵਾਂ ਨਿਭਾਉਂਦੇ ਆ ਆਪਣੇ ਆਪ ਬਿਨਾਂ ਕਿਸੇ ਨੂੰ ਕਹੇ ਤੇ, ਕਿਉਂਕਿ ਜਿਹਦੇ ਅੰਦਰ ਗੁਰਸਿੱਖੀ ਹੈ ਜਾਂ ਗੁਰਸਿੱਖੀ ਪ੍ਰਤੀ ਪਿਆਰ ਹੈ, ਉਹਨਾਂ ਨੇ ਲੰਗਰ ਲਾਉਣੇ ਆ ਅਤੇ ਉਹ ਲਾਉਂਦੇ ਆ ਫਲਾਂ ਦੇ ਲੰਗਰ। ਇਹ ਬੱਚੇ ਜਿਹੜੇ ਅਭਿਆਸ ਕਰ ਰਹੇ ਆ ਨਗਰ ਦੇ, ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜੇ ਨਗਰ ਕੀਰਤਨ ਉਹ ਖੇਡਣਗੇ। ਉਸਤਾਦ ਕਰਮਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਜਿਹੜਾ ਆਪਣਾ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਸਮਾਂ ਜਿਹੜੇ ਕੱਢਦੇ ਆ। ਅਤੇ ਬੱਚੇ ਜਿਹੜੇ ਭਾਗੋ ਮਾਜਰੇ ਦੇ ਆਏ ਆ, ਕੋਈ ਸਕਰੂਲਾਪੁਰ ਤੋਂ ਆਇਆ, ਮਤਲਬ ਕਿ ਦੂਰ ਦੂਰ ਪਿੰਡਾਂ ਤੋਂ ਵੀ ਆ ਕੇ ਜਿਹੜਾ Khalsa Gurmat Sangeet Academy ਦੇ ਵਿੱਚ ਜਿਹੜੇ ਬੱਚੇ ਹੈ ਉਹ ਸਿੱਖ ਰਹੇ ਆ। ਇਹ ਬੱਚੇ ਨਵੇਂ ਵੀ ਭਰਤੀ ਹੋ ਰਹੇ ਆ। ਫਿਰ ਜਿਹੜੇ ਨਵੇਂ ਬੱਚਿਆਂ ਦਾ ਉਹਨਾਂ ਨੂੰ ਭਾਈ ਸਤਿੰਦਰਪਾਲ ਜੀ ਸੰਭਾਲਦੇ, ਆਪਾਂ ਇਹਨਾਂ ਨੂੰ ਵੀ ਫਤਿਹ ਬੁਲਾਈਏ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਮਹਾਰਾਜ ਚੜ੍ਹਦੀ ਕਲਾ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਤੇ ਅੱਜ ਬੱਚਿਆਂ ਨੂੰ ਕਿਆ ਕਰਾ ਰਹੇ ਹੋ ਤੁਸੀਂ?
ਅੱਜ ਨਵੇਂ ਬੱਚੇ ਆਏ ਤੇ ਨਵੇਂ ਬੱਚਿਆਂ ਨੂੰ ਸਭ ਤੋਂ ਪਹਿਲਾਂ ਪੈਂਤਰਾ ਕਰਾਵਾਂਗੇ।
ਹਾਂਜੀ। ਹਾਂਜੀ।
ਤੇ ਨਵੇਂ ਬੱਚੇ ਅੱਜ ਤਾਂ ਆਏ ਨੇ ਕਿਉਂਕਿ ਅੱਜ ਜੂਨ ਦਾ ਆਖਰੀ ਐਤਵਾਰ ਆ ਤੇ ਅੱਜ ਦੇ ਬਾਅਦ ਨਵੇਂ ਬੱਚਿਆਂ ਦੀ ਐਡਮਿਸ਼ਨਾਂ ਬੰਦ ਨੇ, ਕਿਉਂਕਿ ਹੁਣ ਟੀਮ ਇੰਨੀ ਆ ਗਈ।
ਹਾਂਜੀ।
ਹੁਣ ਜਿਹੜੇ ਬੱਚੇ ਆ ਚੁੱਕੇ ਨੇ ਉਹਨਾਂ ਦੀ ਹੀ ਤਿਆਰੀ ਅੱਗੇ ਕਰਾਵਾਂਗੇ, ਫਿਰ ਅਗਲੇ ਸਾਲ ਬਾਅਦ ਨਵੀਂ ਐਡਮਿਸ਼ਨਾਂ ਸ਼ੁਰੂ ਹੋਣਗੀਆਂ ਜੀ।
ਹਾਂ। Thank you, ਧੰਨਵਾਦ। ਤੇ ਅੱਜ ਮੈਂ ਨਾਮ ਭੁੱਲ ਗਿਆ ਅੱਜ, ਹਾਂ ਉਹ ਆ ਗਏ ਵੀਰ ਜੀ, ਇਹਨਾਂ ਦੇ ਵੀ ਕੈਮਰਾ ਮਾਰੋ। ਅੱਜ ਆਹ ਵੀਰ ਜੀ ਵੱਲੋਂ ਜਿਹੜਾ ਬੱਚਿਆਂ ਨੂੰ ਲੰਗਰ ਕੀਤਾ ਗਿਆ। ਵੀਰ ਜੀ, ਕੀ ਨਾਮ ਦੱਸਿਆ ਜੀ? ਅਵਤਾਰ ਸਿੰਘ। ਅਵਤਾਰ ਸਿੰਘ। ਇਹਨਾਂ ਦੀ ਬੇਟੀ ਤੇ ਬੇਟਾ ਉਹ ਸਿੱਖਦੇ ਆ। ਜਿੱਦਾਂ ਕੱਲ੍ਹ YouTube 'ਤੇ ਔਨਲਾਈਨ ਹੋਇਆ ਸੀ ਸਾਰਾ ਸ਼ਾ ਕੀਰਤਨ, ਉਹ ਜਦ ਔਨਲਾਈਨ ਵੀ ਹੋਇਆ,
ਬਾਬਾ ਸਾਈਡ ਤੇ ਹੋ ਜਾਓ ਮਾੜਾ ਜਿਹਾ, ਫੋਨ ਚੱਲ ਰਿਹਾ।
ਜਿਹੜਾ ਔਨਲਾਈਨ ਵੀ ਹੋਇਆ, ਉਹਨਾਂ ਦੇ ਵਿੱਚ ਵੀ ਇਹਨਾਂ ਦੀ ਵੱਡੀ ਬੇਟੀ ਨੇ ਕੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਵਾਇਆ। ਬੇਟਾ ਬੇਟੀ ਵੀ ਪੜ੍ਹਦੇ ਆ। ਅਤੇ ਅੱਜ ਦਾ ਜਿਹੜਾ ਲੰਗਰ ਹੈ ਉਹ ਬਿਨਾਂ ਕਹੇ ਤੇ ਇਹਨਾਂ ਨੇ ਮਤਲਬ ਅੱਜ ਲਾ ਰਹੇ ਫਲਾਂ ਦਾ। ਠੀਕ ਹੈ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।